ਅਕਾਲੀ ਦਲ ਦੀ ਜਬਰ ਵਿਰੋਧੀ ਲਹਿਰ ਦਾ ਅੱਜ ਪੰਜਵਾਂ ਦਿਨ ਹੈ ਅਤੇ ਪੰਜਵੇਂ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵਿਧਾਨ ਸਭਾ ਹਲਕਾ ਬਟਾਲਾ 'ਚ ਪਹੁੰਚੇ। ਹਾਲਾਂਕਿ Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਉਹ ਅਫਸਰਸ਼ਾਹੀ ਨੂੰ ਧਮਕਾਉਣਾ ਬੰਦ ਕਰਨ, ਪਰ ਸੁਖਬੀਰ ਸਿੰਘ ਬਾਦਲ ਉੱਪਰ ਕੈਪਟਨ ਅਮਰਿੰਦਰ ਸਿੰਘ ਦੀ ਇਸ ਚੇਤਾਵਨੀ ਦਾ ਕੋਈ ਵੀ ਅਸਰ ਅੱਜ ਵੇਖਣ ਨੂੰ ਨਹੀਂ ਮਿਲਿਆ ਅਤੇ ਸੁਖਬੀਰ ਸਿੰਘ ਬਾਦਲ ਪਹਿਲਾਂ ਵਾਂਗ ਹੀ ਆਪਣੇ ਅੰਦਾਜ਼ ਵਿੱਚ ਵਿਖਾਈ ਦਿੱਤੇ ਅਤੇ ਨਾਲ ਹੀ ਅਕਾਲੀ ਵਰਕਰਾਂ ਉੱਪਰ ਤਸ਼ੱਦਦ ਕਰਨ ਦੇ ਦੋਸ਼ ਵੀ ਲਗਾਏ। ਇਸ ਮੌਕੇ ਖਡੂਰ ਸਾਹਿਬ ਦੇ ਇੱਕ ਜਵਾਨ ਜਸਪਾਲ ਸਿੰਘ ਨੇ ਵੀ ਸੁਖਬੀਰ ਸਿੰਘ ਬਾਦਲ ਨੂੰ ਹੱਡਬੀਤੀ ਸੁਣਾਈ ਅਤੇ ਦੋਸ਼ ਲਗਾਇਆ ਕਿ ਖਡੂਰ ਸਾਹਿਬ ਦੇ ਵਿਧਾਇਕ ਦੇ ਪੀਏ ਨੇ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ।
ਮੈਂ ਕੈਪਟਨ ਸਾਹਿਬ ਦਾ ਬਿਆਨ ਸੁਣਿਆ ਕਿ ਅਕਾਲੀ ਦਲ ਐਵੇਂ ਝੂਠ ਬੋਲ ਰਿਹਾ। ਮੈਂ ਕੈਪਟਨ ਸਾਹਿਬ ਨੂੰ ਤੇ ਸਾਰੇ Congress Leadership ਨੂੰ ਮੈਂ ਦਿਖਾਉਣਾ ਚਾਹਣਾ, ਵਿਚਾਰਾ ਜਸਪਾਲ ਸਿੰਘ, ਇਹਦਾ ਕੋਈ ਸੰਬੰਧ ਅਕਾਲੀ ਦਲ ਨਹੀਂ ਹੈ। ਆ ਹਿੰਦੁਸਤਾਨ ਦੀ ਪੁਲਿਸ ਦਾ ਇੱਕ ਫੌਜੀ ਹੈ, ਜੰਮੂ ਕਸ਼ਮੀਰ 'ਚ ਪੋਸਟਿੰਗ ਹੈ, ਇੱਥੇ ਆਇਆ, ਇਹਦੇ ਘਰ 'ਚ ਵਿਚਾਰੇ ਦੇ ਘਰ ਦੇ ਵਿੱਚ 16 ਕਨਾਲ ਜ਼ਮੀਨ ਤੇ ਕਾਂਗਰਸੀ ਕਬਜ਼ਾ ਕਰਾ ਰਹੇ ਹੈ। ਸੋ ਆ ਜ਼ੁਲਮ ਨਹੀਂ ਹੈ? ਵਿਚਾਰੇ ਇੱਕ ਫੌਜੀ ਦੇ ਜਸਪਾਲ ਸਿੰਘ ਜਿਹੜੀ ਦੇਸ਼ ਵਾਸਤੇ ਆਪਣੀ ਜਾਨ ਕੁਰਬਾਨ ਨੂੰ ਤਿਆਰ ਹੈ, ਜੇ ਉਹਦੇ ਘਰ ਉਹਦੀ ਜ਼ਮੀਨ ਤੇ ਸੇਫਟੀ ਨਹੀਂ, ਜ਼ਮੀਨ ਦੀ ਸੇਫਟੀ ਨਹੀਂ, ਜੇ ਉਹਦੀ ਸੇਫਟੀ ਨਹੀਂ, ਇਹ ਤੋਂ ਘਟੀਆ ਸਰਕਾਰ ਕੀ ਹੋ ਸਕਦੀ ਹੈ? ਆ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਹੈ? ਕਈ ਹਜ਼ਾਰਾਂ ਇਨਸੀਡੈਂਟ ਹੈ ਜਿਹੜੇ ਪਿਛਲੇ 4 ਮਹੀਨੇ 'ਚ ਇਹਨਾਂ ਕਾਂਗਰਸੀਆਂ ਨੇ ਕਬਜ਼ੇ ਕਰਨ ਦੀ, ਜ਼ੁਲਮ ਕਰਨ ਦਾ ਇਹਨਾਂ ਕੰਮ ਕੀਤਾ ਹੈ। ਇਹ ਤੋਂ ਵੱਧ ਪ੍ਰੂਫ ਕੀ ਹੋ ਸਕਦਾ? ਵਿਚਾਰਾ ਮੇਰਾ ਕੋਈ ਸੰਬੰਧ ਨਹੀਂ। ਮੈਨੂੰ ਪਤਾ ਲੱਗਿਆ ਕਿ ਵਿਚਾਰਾ ਇੰਨਾ ਦੁਖੀ ਸੀ, ਕਹਿੰਦਾ ਮੈਂ ਡੀਸੀ ਦੇ ਦਫ਼ਤਰ ਸਾਹਮਣੇ ਮੈਂ ਆਪਣੇ ਆਪ ਨੂੰ ਅੱਗ ਲਾ ਦੇਣੀ ਹੈ।
ਸਰ, ਬੰਗਲੌਰ ਦੇ ਵਿੱਚ ਇੱਕ
ਮੈਂ ਇਹ ਵੀ ਕਹਿ ਰਿਹਾ ਕਿ ਸਰਕਾਰ ਤੇ ਹੁਣ ਵਿਸ਼ਵਾਸ ਉੱਠ ਗਿਆ, ਸਰਕਾਰ ਤੇ ਵਿਸ਼ਵਾਸ ਉੱਠ ਗਿਆ। ਜੇ ਇਹ ਜਿਹੇ ਇਨਸਾਨ, ਇੱਕ ਮਿੰਟ ਯਾਰ, ਇਹ ਜਿਹੇ ਇਨਸਾਨ ਤੇ ਇਹ ਜਿਹੇ ਵਿਚਾਰੇ ਗਰੀਬਾਂ ਤੇ ਅਤਿਆਚਾਰ ਹੋਣ ਲੱਗੇ ਖਤਮ ਨਹੀਂ ਹੋਊਗਾ ਤੇ ਫਿਰ ਸਰਕਾਰ ਨੂੰ ਸਰਕਾਰ ਰਹਿਣ ਦਾ ਇੱਥੇ ਕੋਈ ਲਾਭ ਨਹੀਂ ਹੈ।
ਮੇਰਾ ਨੰਬਰ 15217438 H, Naik Jaspal Singh, 662 Army Aviation Squadron, Jammu Kashmir ਦੇ ਵਿੱਚ ਮੈਂ ਡਿਊਟੀ ਕਰਦਾ ਵਾਂ। ਮੈਂ 24 ਘੰਟੇ ਮੌਤ ਦੇ ਮੂੰਹ ਗਾੜੀ ਰਹਿੰਦਾ ਵਾਂ, ਪਰ ਮੈਨੂੰ ਧਮਕੀਆਂ ਮਿਲ ਰਹੀਆਂ ਮੇਰੇ ਪਿਤਾ ਜੀ ਨੂੰ ਕਿ ਆਪਣੇ ਮੁੰਡੇ ਬਚਾ ਲਾ।
ਰਮਨਜੀਤ ਸਿੰਘ ਸਿੱਕੀ ਦਾ ਪੀਏ, ਉਹ ਧਮਕੀ ਦੇਣਾ ਆਪਣੇ ਮੁੰਡੇ ਬਚਾਲਾ। ਮੈਨੂੰ ਕੀ ਬਚਾਉਣਾ, ਮੈਂ ਤੇ 24 ਘੰਟੇ ਮੌਤ ਦੇ ਮੂੰਹ ਅਗਾੜੀ ਰਹਿਣਾ। ਧਮਕੀਆਂ ਉਹਨੇ ਸਾਡੀ ਜਿਹੜੀ ਜ਼ਮੀਨ ਉਹ ਤੇ ਨਜਾਇਜ਼ ਕਬਜ਼ਾ ਕਰਾਇਆ ਹੈ ਇਸੇ 24 ਜੁਲਾਈ ਨੂੰ। ਤੇ ਜਦੋਂ ਮੇਰੇ ਡੈਡੀ ਨੇ ਜਾ ਕੇ ਕਿਹਾ ਤੁਸੀਂ ਕਾਗਜ਼ ਦੇਖ ਲਵੋ, ਕਹਿੰਦੇ ਕਾਗਜ਼ ਨਹੀਂ ਮੈਂ ਕਿਸੇ ਦੇ ਵੀ ਦੇਖਣੇ ਹੈਗੇ ਤੇ ਨਾ ਮੈਨੂੰ ਕੋਈ ਜ਼ਰੂਰਤ ਹੈ ਤੇ ਨਾ ਤਾਂ ਮੇਰਾ ਕਿਸੇ ਪਾਰਟੀ ਦੇ ਨਾਲ ਸੰਬੰਧ ਆ, ਤੇ ਪਰ Congress ਦੇ ਵਰਕਰਾਂ ਨੇ ਸਾਡੇ ਉਹ ਦੂਜੇ ਜਿਹੜੀ ਬੰਦੇ ਆ ਉਹ Congress ਪਾਰਟੀ ਨਾਲ ਸੰਬੰਧ ਰੱਖਦੇ।
ਬਟਾਲਾ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।